ਸਾਡੇ ਕਾਦੀਆਂ ਹਲਕੇ ਦੇ ਹਰਮਨ ਪਿਆਰੇ ਨੇਤਾ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜੀ, ਸਾਡੇ ਹਲਕੇ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਸੋਨੂ ਸੋਹਲ ਜੀ, ਮੇਰੇ ਪਿੰਡ ਤੋਂ ਗੁਰਨਾਮ ਸਿੰਘ ਸਰਪੰਚ ਜੀ, ਮੈਂ ਲਗਭਗ ਸਾਰਿਆਂ ਨੂੰ ਹੀ ਜਾਣਦਾ। ਜੇ ਮੈਂ ਨਾਂ ਲੈਣ ਲੱਗਾ ਤੇ ਬਹੁਤ ਲੰਮੀ ਲਿਸਟ ਹੋ ਜੂਗੀ। ਮੈਂ ਲੰਮਾ ਸਮਾਂ ਅਕਾਲੀ ਦਲ 'ਚ ਕੰਮ ਕੀਤਾ। ਪਹਿਲਾਂ ਮੈਂ ਲੰਗਾਹ ਸਾਹਿਬ ਨਾਲ, ਫਿਰ ਮੈਂ ਛੋਟੇਪੁਰ ਸਾਹਿਬ ਨਾਲ, ਫਿਰ ਮੈਂ ਮਾਹਲ ਪਰਿਵਾਰ ਨਾਲ ਕੰਮ ਕੀਤਾ। ਚਲੋ ਮਾੜੇ ਮੋਟੇ ਅਹੁਦੇ ਦਿੱਤੇ ਉਹਨਾਂ ਨੇ, ਪਰ ਜੋ ਮੇਰੀ ਬਣਦਾ ਸੀ ਉਹ ਮੈਨੂੰ ਇਹਨਾਂ ਨੇ ਨਹੀਂ ਨਿਵਾਜਿਆ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਦੋ ਟਰਨ ਸਰਕਾਰ ਰਹੀ ਕਾਂਗਰਸ ਦੀ ਤੇ ਬਾਜਵਾ ਪਰਿਵਾਰ ਦੋ ਟਰਨਾਂ ਦੇ ਵਿੱਚ ਹੀ ਐਮਐਲਏ ਹਲਕਾ ਕਾਦੀਆਂ ਤੋਂ ਰਹੇ। ਲੰਗਾਹ ਨੇ ਉਹ ਸੜਕ ਬਣਾਈ ਸੀ ਧਾਰੀਵਾਲ ਜੱਡਾ ਟਮਾ ਰੋਡ 'ਤੇ ਜਾਂਦਾ, ਬਖਸ਼ੀਵਾਲ ਜਾ ਕੇ ਚੜ੍ਹਦਾ ਹੈ। ਇੰਨੀ ਉਹਦੀ ਮਾੜੀ ਹਾਲਤ ਹੋ ਗਈ ਕਿ ਹਰ ਬੰਦਾ ਉੱਥੋਂ ਗਾਲਾਂ ਕੱਢ ਕੇ ਲੰਘਦਾ ਸੀ, ਉਹਨਾਂ ਕੋਈ ਸੜਕ ਨਹੀਂ ਬਣੀ। ਮੈਂ ਧੰਨਵਾਦੀ ਹਾਂ ਸੇਖਵਾਂ ਸਾਹਿਬ ਦਾ, ਜਿਨ੍ਹਾਂ ਨੇ ਕਰੋੜਾਂ ਰੁਪਈਏ ਲਾ ਕੇ ਉਹ ਸੜਕ ਬਣਾਈ ਹੈ, ਬੰਦਾ ਰਿੜਦਾ ਹੀ ਘਰ ਪਹੁੰਚ ਜਾਂਦਾ। ਮੈਂ ਇਸ ਗੱਲ ਤੋਂ ਪ੍ਰਭਾਵਿਤ ਹੋ ਕੇ ਫਿਰ ਸਰਪੰਚ ਸਾਹਿਬ ਨੇ, ਮੈਂ ਵੀ ਆਪਣੇ ਕਾਗਜ਼ ਭਰੇ ਸੀਗੇ ਆਜ਼ਾਦ ਆਜ਼ਾਦ ਜ਼ਿਲ੍ਹਾ ਪ੍ਰੀਸ਼ਦ ਦੇ। ਕੱਲ੍ਹ ਸਾਡੀ ਮੀਟਿੰਗ ਹੋਈ, ਸੇਖਵਾਂ ਸਾਹਿਬ ਨਾਲ ਵੀ ਗੱਲ ਹੋਈ। ਮੈਂ ਕਿਹਾ ਸੇਖਵਾਂ ਸਾਹਿਬ ਠੀਕ ਹੈ, ਮੈਂ ਤੁਹਾਡੇ ਨਾਲ ਆਉਣ ਨੂੰ ਤਿਆਰ ਹਾਂ, ਮੈਂ ਸੋਨੂ ਜੀ ਦੀ ਮਦਦ ਕਰਾਂਗਾ। ਮੈਂ ਇੱਥੋਂ ਇਹ ਗੱਲ ਕਹਿਣੀ ਚਾਹੁੰਦਾ, ਸੱਚ ਜਿੱਤ ਤੇ ਇੱਕ ਪਾਸੇ ਆ, ਸੋਨੂ ਜੀ ਵੱਡੀ ਲੀਡ ਨਾਲ ਜਿੱਤਣਗੇ, ਵੱਡੀ ਲੀਡ ਨਾਲ, ਕਿਉਂਕਿ ਸੋਨੂ ਜੀ ਦਾ ਆਪਣਾ ਵੀ ਲੋਕਾਂ ਚੰਗਾ ਪਿਆਰ ਆ, ਬਾਕੀ ਪਾਰਟੀ ਨਾਲ ਖੜੀ ਆਮ ਆਦਮੀ ਪਾਰਟੀ, ਬਾਕੀ ਪਾਰਟੀ ਤੇ ਗੱਲ ਮੁੱਕ ਮਾਕੀ ਗਈ ਆ। ਹੁਣ ਐਵੇਂ ਕਰਦੇ ਫਿਰਦੇ ਸਾਡੇ ਕਾਗਜ਼ ਰੱਦ ਹੋ ਗਏ, ਸਾਡੇ ਕਾਗਜ਼, ਇਹਦੇ ਕਾਗਜ਼ ਭਰੇ ਹੀ ਨਹੀਂ ਗਏ, ਇਹ ਸਾਰੇ ਕਾਗਜ਼ ਗਲਤ ਲੱਗ ਚੁੱਕੀ ਫਿਰਦੇ ਤਾਂ ਰੱਦ ਹੀ ਹੋਣੇ ਸੀ। ਹੁਣ ਕਹਿੰਦੇ ਜੀ ਸੇਖਵਾਂ ਸਾਹਿਬ ਨੇ ਕਰਾ ਦਿੱਤੇ, ਚਲੋ ਠੀਕ ਹੈ ਵੀ ਤੁਹਾਡੇ ਕਹਿੰਦੇ ਉਹਦੇ ਵੀ ਸਿਰ ਮੱਥੇ ਪ੍ਰਵਾਨ ਹੈ। ਮੈਂ ਅੱਜ ਇਸ ਪਾਰਟੀ ਸ਼ਾਮਲ ਹੋਇਆ, ਮੈਂ ਯਕੀਨ ਦਿਵਾਉਣਾ ਸੇਖਵਾਂ ਪਰਿਵਾਰ ਨੂੰ, ਪਹਿਲਾਂ ਮੇਰਾ ਬੜਾ ਪਿਆਰ ਹੈ ਇਸ ਪਰਿਵਾਰ ਦੇ ਨਾਲ, ਅਕਾਲੀ ਦਲ 'ਚ ਇਕੱਠੇ ਸੀਗੇ। ਮੈਂ ਜਿੰਨਾ ਜੋਗਾ ਹੈਗਾ ਮੈਂ ਸੇਖਵਾਂ ਸਾਹਿਬ ਤੁਹਾਡੇ ਨਾਲ ਤਨ ਮਨ ਧਨ ਨਾਲ ਚਟਾਨ ਮੈਂ ਖੜਾ ਰਵਾਂਗਾ। ਪਰ ਇੱਕੋ ਹੀ ਮੇਰੀ ਗੱਲ ਆ ਕਿ ਮੈਨੂੰ ਭਾਵੇਂ ਉਹਦਾ ਕੋਈ ਦਿਓ ਜਾਂ ਨਾ ਦਿਓ, ਪਰ ਮੈਨੂੰ ਸਤਿਕਾਰ ਜ਼ਰੂਰ ਦਿਓ, ਮੈਨੂੰ ਇੰਨਾ ਕੁ ਚਾਹੀਦਾ, ਬਾਕੀ ਮੈਨੂੰ ਲੋੜ ਨਹੀਂ, ਬਾਕੀ ਦੇ ਲੋਕ ਕੰਮ ਹੋ ਹੀ ਜਾਂਦੇ ਆ। ਮੈਂ ਸੇਖਵਾਂ ਸਾਹਿਬ ਜੀ ਦਾ, ਆਏ ਹੋਏ ਸਾਰੇ ਸਰਪੰਚ ਸਾਹਿਬਾਨਾਂ ਦਾ, ਚੇਅਰਮੈਨ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਇਹਨਾਂ ਦੇ ਨਾਲ ਪਿਆਰ ਦੇ ਨਾਲ ਅੱਜ ਤੋਂ ਲੈ ਕੇ ਹੁਣ ਹਰ ਥਾਂ ਤੇ ਚਟਾਨ ਮੈਂ ਖੜਾ ਰਵਾਂਗਾ। ਵਾਹਿਗੁਰੂ।